ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਆਪਾਂ ਪਿਛਲੇ ਕਾਫੀ ਸਮੇਂ ਤੋਂ ਗੱਲ ਕਰਦੇ ਆਉਂਦੇ ਆ ਕਿ ਇੰਟਰਸਟ ਰੇਟਸ ਦੀ ਤੇ ਨਾਲੇ ਆਪਣੀ ਮਹਿੰਗਾਈ ਦੀ ਦਰ ਦੀ। ਜਿਵੇਂ ਹੁਣ ਰੀਸੈਂਟਲੀ ਜਿਹੜੇ ਮਹਿੰਗਾਈ ਦੀ ਦਰ ਦੀ ਆਈ ਆ ਰਿਪੋਰਟ, ਉਹਦੇ ਵਿੱਚ ਆਇਆ ਕਿ ਜਿਹੜੀ ਕੈਨੇਡਾ ਦੀ ਮਹਿੰਗਾਈ ਦੀ ਦਰ ਸੀਗੀ, ਉਹ 2.7% ਰਹੀ, ਜਿਹੜੀ ਕਿ ਘਟੀ ਆ, ਜਿਸ ਕਰਕੇ ਸਾਨੂੰ ਉਮੀਦ ਆ ਕਿ ਜਿਹੜੇ ਹੁਣ ਬੈਂਕ ਆਫ ਕੈਨੇਡਾ ਨੇ ਆਪਦੀ ਇੰਟਰਸਟ ਰੇਟ ਆ ਜਿਹੜੇ ਉਹਨਾਂ ਦੀ ਵਿਆਜ ਦੀ ਦਰ ਦੀ ਕਰਨੀ ਅਨਾਉਂਸਮੈਂਟ 24 ਤਰੀਕ ਨੂੰ, ਤੇ ਉਹ ਹੋਊਗਾ ਮੋਸਟ ਲਾਈਕਲੀ ਵੀ ਉਹ ਹੁਣ ਉਹਨੂੰ ਪ੍ਰਾਈਸ ਨੂੰ ਘਟਾਉਣਗੇ, 0.25 ਹੋਰ ਘਟਾਉਣਗੇ, 0.25%, 1% ਦਾ ਚੌਥਾ ਹਿੱਸਾ ਹੋਰ ਘਟਾਉਣਗੇ। ਤੇ ਉਹ 24 ਤਰੀਕ ਨੂੰ ਬੁੱਧਵਾਰ ਦੇ ਦਿਨ ਸਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਜਾਣਾ ਇਸ ਚੀਜ਼ ਦਾ। ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਮਾਰਕੀਟ ਦੇ ਉੱਪਰ, ਰੀਅਲ ਅਸਟੇਟ ਮਾਰਕੀਟ ਤੇ ਕਾਫੀ ਜ਼ਿਆਦਾ ਅਸਰ ਆ, ਜਿੱਥੋਂ ਸਾਨੂੰ ਪਤਾ ਲੱਗਦਾ ਵੀ ਕਿ ਮਾਰਕੀਟ ਕਿੱਧਰਲੇ ਪਾਸੇ ਨੂੰ ਜਾ ਰਹੀ ਆ। ਪਰ ਜਿਵੇਂ ਜਿਵੇਂ ਇਹ ਜਿਹੜੀ ਹੈਗੀ ਆ ਮਹਿੰਗਾਈ ਦੀ ਦਰ ਆ ਤੇ ਜਿਹੜੇ ਵਿਆਜ ਦੀ ਦਰ ਆ, ਦੋਨੇ ਇੱਧਰਲੇ ਪਾਸੋਂ ਕੰਟਰੋਲ ਚ ਆ ਰਹੀਆਂ ਨੇ, ਤਾਂ ਨਾਲ ਦੀ ਨਾਲ ਹੀ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਜਿਹੜੀ ਕੈਲਗਰੀ ਦੀ ਮਾਰਕੀਟ ਆ, ਉਹਦੇ ਵਿੱਚ ਜਿਹੜੀ ਆਪਣੀ ਇਨਵੈਂਟੋਰੀ ਆ, ਉਹ ਵੀ ਥੋੜੀ ਜਿਹੀ ਇੰਪਰੂਵ ਹੋਣੀ ਸ਼ੁਰੂ ਹੋਈ ਹੋਈ ਆ। ਆਪਾਂ ਦੇਖਦੇ ਹਾਂ ਵੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਮਾਰਕੀਟ ਕਿੱਧਰ ਨੂੰ ਜਾਂਦੀ ਜਾਂਦੀ ਹੈ, ਕਿਉਂਕਿ ਜੇ ਇੰਟਰਸਟ ਰੇਟ ਜ਼ਿਆਦਾ ਥੱਲੇ ਨੂੰ ਆ ਜਾਂਦੇ ਨੇ ਤਾਂ ਉਹਦਾ ਵੀ ਮਾਰਕੀਟ ਦੇ ਉੱਪਰ ਕਾਫੀ ਜ਼ਿਆਦਾ ਅਸਰ ਪੈਂਦਾ ਹਨਾ। ਤੇ ਆਪਾਂ ਜਿਵੇਂ ਸਾਨੂੰ ਪਤਾ ਹੀ ਹੈ ਕਿ ਮਹਿੰਗਾਈ ਦੀ ਦਰ ਨੇ ਆਪਣੇ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਹੋਇਆ, ਕੋਈ ਸ਼ੱਕ ਨਹੀਂ ਇਹਦੇ 'ਚ, ਜਦੋਂ ਵੀ ਆਪਾਂ ਜਾਂਦੇ ਹਾਂ ਗਰੋਸਰੀ ਸਟੋਰਾਂ ਤੇ। ਤੇ ਜਿਵੇਂ ਇਹਦੀ ਮਹਿੰਗਾਈ ਦੀ ਦਰ ਦਾ ਇੱਕ ਵੱਡਾ ਹਿੱਸਾ ਜਿਹੜਾ ਹੈਗਾ, ਉਹ ਹੈਗਾ ਸਾਡੇ ਫੂਡ ਤੇ ਖਾਣ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹਨਾਂ ਦੀ ਜਿਹੜੀ ਮਹਿੰਗਾਈ ਦੀ ਦਰ 2.1% ਵਧੀ ਆਪਣੇ ਜੂਨ ਦੇ ਮਹੀਨੇ, ਜਿਹੜੀ ਕਿ ਜ਼ਿਆਦਾ ਸੀ ਮਈ ਦੇ ਮਹੀਨੇ ਜਦੋਂ 1.5% ਵਧੀ। ਪਰ ਜਦੋਂ ਆਪਾਂ ਜਾਂਦੇ ਹਾਂ ਤਾਂ ਆਪਾਂ ਦੇਖਦੇ ਹਾਂ ਵੀ ਫਰਕ ਬਹੁਤ ਪਿਆ ਹੋਇਆ ਪ੍ਰਾਈਸਸ ਦਾ, ਤੇ ਪਿਛਲੇ 3 ਸਾਲਾਂ ਦੇ ਵਿੱਚ ਵਿੱਚ ਖਾਣ ਵਾਲੀਆਂ ਚੀਜ਼ਾਂ ਦੀਆਂ ਪ੍ਰਾਈਸਾਂ 21.9% ਵੱਧ ਚੁੱਕੀਆਂ ਨੇ, ਜਿਹੜੇ ਕਿ ਇਹ ਰਿਪੋਰਟ ਕਹਿ ਰਹੀ ਹੈ, ਰਿਪੋਰਟ ਦੇ ਵਿੱਚ ਇਹ ਆਇਆ। ਪਰ ਸਾਨੂੰ ਲੱਗਦਾ ਹੁੰਦਾ ਕਈ ਵਾਰ ਕਿ ਜੀ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਨੇ, ਉਹਨਾਂ ਦੀਆਂ ਪ੍ਰਾਈਸਾਂ ਤਾਂ ਦੁੱਗਣੀਆਂ ਤੋਂ ਤਿੱਗਣੀਆਂ ਤੱਕ ਹੋ ਚੁੱਕੀਆਂ ਨੇ। ਕਾਫੀ ਜ਼ਿਆਦਾ ਫਰਕ ਪਿਆ ਹੋਇਆ, ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕੈਲਗਰੀ ਦੀ ਰੀਅਲ ਅਸਟੇਟ ਮਾਰਕੀਟ ਦੀ। ਕੈਲਗਰੀ ਦੀ ਰੀਅਲ ਅਸਟੇਟ ਮਾਰਕੀਟ ਪਿਛਲੇ ਇੱਕ ਹਫ਼ਤੇ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਜ਼ਿਕਰ ਕਰ ਰਿਹਾ ਕਿ ਇਨਵੈਂਟੋਰੀ ਇੰਪਰੂਵ ਹੋ ਰਹੀ ਹੈ, ਤਾਂ 906 ਨਵੀਆਂ ਲਿਸਟਿੰਗਾਂ ਆਈਆਂ ਤੇ ਬੈਕ ਔਨ the market ਸੀਗੀਆਂ 108 ਪ੍ਰਾਪਰਟੀਆਂ ਜਿਹੜੀਆਂ ਨੇ ਵਾਪਸ ਆਈਆਂ ਮਾਰਕੀਟ ਦੇ ਵਿੱਚ। 395 ਪ੍ਰਾਪਰਟੀਆਂ ਦੀ ਪ੍ਰਾਈਸ ਘਟੀ, ਜਿਹੜੀ ਕਿ ਬਹੁਤ ਵੱਡਾ ਨੰਬਰ ਆ। ਅੱਗੇ ਵੀ ਆਪਾਂ ਜ਼ਿਕਰ ਕਰਦੇ ਹੁੰਦੇ ਆ ਕਿ ਇਹ ਖਾਸ ਕਰਕੇ ਪਹਿਲਾਂ ਤਾਂ 7-8 ਲੱਖ ਤੋਂ ਉੱਪਰ ਵਾਲੀਆਂ ਪ੍ਰਾਪਰਟੀਆਂ ਦੀ ਹੀ ਪ੍ਰਾਈਸ ਐਡਜਸਟਮੈਂਟ ਹੋ ਰਹੀ ਸੀ, ਪਰ ਹੁਣ ਜਿਹੜੀਆਂ ਛੋਟੀ ਬ੍ਰੈਕਟ ਦੇ ਵਿੱਚ ਵੀ ਪ੍ਰਾਪਰਟੀਆਂ ਹੈਗੀਆਂ, ਜਿੱਥੇ ਵੇਚਣ ਵਾਲਾ ਜਿਹੜਾ ਸੈਲਰ ਆ ਉਹ ਚਾਹੁੰਦਾ ਕਿ ਮੈਨੂੰ ਵੱਧ ਪ੍ਰਾਈਸ ਮਿਲੇ ਤੇ ਉਹ ਮਿਲਦੀ ਨਹੀਂ, ਉੱਥੇ ਵੀ ਥੋੜੀ ਬਹੁਤੀ ਐਡਜਸਟਮੈਂਟ ਹੋ ਰਹੀ ਹੈ, ਕੋਈ ਸ਼ੱਕ ਨਹੀਂ। 26 ਪ੍ਰਾਪਰਟੀਆਂ ਜਿਨ੍ਹਾਂ ਦੀ ਪ੍ਰਾਈਸ ਵਧੀ, 472 ਪ੍ਰਾਪਰਟੀਆਂ ਨੇ ਜਿਹੜੀਆਂ ਪੈਂਡਿੰਗ ਹੋਈਆਂ, ਸੋਲਡ ਸਿਰਫ 652। ਹੁਣ ਤੁਸੀਂ ਫਰਕ ਦੇਖ ਹੀ ਰਹੇ ਹੋਵੋਗੇ ਕਿ ਨਵੀਆਂ ਲਿਸਟਿੰਗਸ 906 ਆਈਆਂ, ਸੋਲਡ ਸਿਰਫ 652 ਹੀ ਹੋਈਆਂ ਤੇ ਬਾਕੀ ਐਕਸਪਾਇਰਡ ਸਿਰਫ 43 ਪ੍ਰਾਪਰਟੀਆਂ ਨੇ।
ਇਹ 12 ਪ੍ਰਾਪਰਟੀਆਂ ਜਿਹੜੀਆਂ ਵਿਦਡਰਾਨ ਮਾਰਕੀਟ ਦੇ ਵਿੱਚੋਂ ਬਾਹਰ ਕੱਢ ਲਈਆਂ ਸੈਲਰ ਨੇ ਤੇ 175 ਪ੍ਰਾਪਰਟੀਆਂ ਨੇ ਜਿਹੜੇ ਕੰਟਰੈਕਟ ਨੇ ਟਰਮੀਨੇਟ ਹੋਈਆਂ ਨੇ, ਜਿਨ੍ਹਾਂ ਚੋਂ ਜ਼ਿਆਦਾਤਰ ਵਾਪਸ ਆਈ ਜਾਂਦੀਆਂ ਨੇ ਮਾਰਕੀਟ ਦੇ ਵਿੱਚ। ਤੇ ਇੱਥੋਂ ਆਪਾਂ ਨੂੰ ਪਤਾ ਲੱਗਦਾ ਵੀ ਇਨਵੈਂਟੋਰੀ ਵੀ ਥੋੜੀ ਜਿਹੀ ਇੰਪਰੂਵ ਹੋਣ ਲੱਗੀ ਹੋਈ ਆ। ਹੁਣ ਆਪਾਂ ਜੇ ਇੰਟਰਸਟ ਰੇਟ ਘਟਦਾ ਵਾ ਤਾਂ ਮਾਰਕੀਟ ਕਿੱਧਰ ਨੂੰ ਜਾਂਦੀ ਆ, ਆਪਾਂ ਆਉਣ ਵਾਲੇ ਸਮੇਂ 'ਚ ਦੇਖਾਂਗੇ। ਇਹਦਾ ਮਾਰਕੀਟ ਤੇ ਅਸਰ ਤੇ ਜ਼ਰੂਰ ਪੈਂਦਾ, ਕਿੰਨਾ ਕੁ ਪੈਂਦਾ ਜਾਂ ਪ੍ਰਾਈਸਸ ਤੇ ਕਿੰਨਾ ਕੁ ਪੈਂਦਾ, ਇਹ ਵੀ ਆਪਾਂ ਜ਼ਰੂਰ ਦੇਖਾਂਗੇ। ਪਰ ਅਗਰ ਤੁਹਾਡਾ ਕੋਈ ਰੀਅਲ ਅਸਟੇਟ ਦੇ ਨਾਲ ਰਿਲੇਟਡ ਕੋਈ ਵੀ ਕੁਐਸਚਨ ਹੋਵੇ ਤਾਂ ਮੈਨੂੰ ਜ਼ਰੂਰ ਕਾਲ ਕਰਿਓ 403 699 2345। ਧੰਨਵਾਦ ਜੀ।